ਵਿੱਚ ਉਹ ਉਮੰਗ ਉੱਠੀ ਕਿ ਦੋ ਸਾਲ ਦਾ ਸਮਾਂ ਹੋ ਗਿਆ, ਸਾਡੇ ਘਰ ਵਿੱਚ ਕੋਈ ਖੁਸ਼ੀ ਦਾ ਮਾਹੌਲ ਨਹੀਂ ਵੇਖਿਆ ਹੋਵੇ ਨਾ, ਤੇ ਕਿ ਆਪਾਂ ਵੀ ਆਪਣੇ ਗੋਬਿੰਦ ਰਾਏ ਦੀ ਸ਼ਾਦੀ ਕਰੀਏ, ਦਾ ਵਿਆਹ ਕਰੀਏ ਤੇ ਸਾਡੇ ਘਰ ਵੀ ਖੁਸ਼ੀਆਂ ਦਾ ਸਮਾਂ ਜਿਹੜਾ ਉਹ ਆਵੇ। ਇਹਦੇ ਮਨ ਵਿੱਚ ਇਹ ਉਮੰਗ ਜਿਹੜੀ ਆ ਨਾ, ਇਹ ਉੱਠੀ। ਉਸ ਜੋੜੇ ਵੱਲ ਵੇਖ ਕੇ ਫਿਰ ਇਹਨੇ ਆਪਣੀ ਸੱਸ ਮਾਂ ਮਾਤਾ ਨਾਨਕੀ ਜੀ ਵੱਲ ਵੇਖਿਆ ਤੇ ਸੱਸ ਮਾਂ ਮਾਤਾ ਨਾਨਕੀ ਜੀ ਨੇ ਆਪਣੀ ਨੂੰਹ ਰਾਣੀ ਮਾਤਾ ਗੁਜਰੀ ਜੀ ਸ਼ਾਮ ਨੂੰ ਆਪਣੇ ਹਰਮਾਂ ਵਿੱਚ ਆਏ। ਸਤਿਕਾਰਯੋਗ ਮਾਤਾ ਗੁਜਰੀ ਜੀ ਆਪਣੀ ਸੱਸ ਮਾਂ ਮਾਤਾ ਨਾਨਕੀ ਜੀ ਕੋਲ ਬੈਠੇ, ਕਹਿੰਦੇ ਮਾਤਾ ਜੀ, ਅੱਜ ਦਰਬਾਰ ਵਿੱਚ ਤੁਸੀਂ ਕੁਝ ਵੇਖਿਆ? ਕਹਿਣ ਲੱਗੇ, ਹਾਂ ਬੇਟਾ, ਮੈਂ ਦੇਖਿਆ। ਮੈਂ ਦਰਬਾਰ ਵਿੱਚ ਵੀ ਵੇਖਿਆ, ਮੈਂ ਤੇਰੇ ਵੱਲ ਵੀ ਦੇਖਿਆ। ਜਦੋਂ ਕਿ ਸ਼ਾਦੀ ਦਾ ਜੋੜਾ ਆ ਕੇ ਦਰਬਾਰ ਵਿੱਚ ਨਮਸਕਾਰ ਕਰ ਰਿਹਾ ਸੀ, ਤੂੰ ਉਹਨਾਂ ਵੱਲ ਵੇਖ ਕੇ ਫਿਰ ਮੇਰੇ ਵੱਲ ਵੇਖਿਆ। ਇਹਦਾ ਭਾਵ ਮੈਂ ਸਮਝ ਗਈ ਸੀ, ਪਰ ਬੇਟਾ, ਜੋ ਤੂੰ ਚਾਹੁੰਦੀ ਆ ਵੀ ਆਪਣੇ ਲਾਲ ਗੋਬਿੰਦ ਰਾਏ ਦੀ ਸ਼ਾਦੀ ਕਰੀਏ, ਖੁਸ਼ੀਆਂ ਵਾਲਾ ਸਮਾਂ ਇਸ ਘਰ ਵਿੱਚ ਆਵੇ, ਬੇਟਾ, ਉਹਦੇ ਵਾਸਤੇ ਇੱਕ ਲੜਕੀ ਵੀ ਚਾਹੀਦੀ ਹੈ। ਜਿੰਨਾ ਚਿਰ ਕੋਈ ਲੜਕੀ ਨਹੀਂ ਮਿਲਦੀ, ਆਪਾਂ ਵੇਖੀ ਨਹੀਂ, ਓਨਾ ਚਿਰ ਇਹ ਕਾਰਜ ਅੱਗੇ ਕਿਵੇਂ ਵਧੇ? ਮਾਤਾ ਜੀ ਕਹਿਣ ਲੱਗੇ, ਮਾਤਾ ਜੀ, ਇਹਦਾ ਪ੍ਰੋਗਰਾਮ ਜਿਹੜਾ ਨਾ ਉਹ ਇਉਂ ਉਲੀਕਦੇ ਆ, ਸਵੇਰੇ ਦਰਬਾਰ ਸਜੇਗਾ ਤੇ ਉਹਦੇ ਵਿੱਚ ਇਹ ਵਿਚਾਰ ਜਿਹੜੀ ਹੈ ਇਹ ਹੋਵੇਗੀ। ਸਤਿਕਾਰਯੋਗ ਮਾਤਾ।